ਸਤਿ ਸ੍ਰੀ ਅਕਾਲ ਦੋਸਤੋ, Swag Punjab Tv ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦਾ ਦਹਿਤ, ਨਸ਼ੇ ਦੀ ਜੋ ਲਾਹਨਤ ਹੈ, ਬਹੁਤ ਹੀ ਵੱਡੇ ਪੱਧਰ ਤੇ ਫੈਲ ਰਹੀ ਹੈ, ਜਿਸ ਦੇ ਕਰਕੇ ਕਿ ਕਈ ਘਰਾਂ ਦੇ ਘਰ ਖਾਲੀ ਹੋ ਗਏ ਨੇ, ਜਿਸ ਦੇ ਕਰਕੇ ਕਿ ਅਨੇਕਾਂ ਨੌਜਵਾਨ ਜੋ ਕਿ ਕਿਸੇ ਸਮੇਂ ਪੰਜਾਬ ਅਤੇ ਪੂਰੇ ਭਾਰਤ ਦੀ ਰਾਖੀ ਕਰਦੇ ਸਨ, ਜਿਨ੍ਹਾਂ ਦੇ ਜੁੱਸੇ ਦੀ, ਜਿਨ੍ਹਾਂ ਦੀ ਬਹਾਦਰੀ ਦੀਆਂ ਗੱਲਾਂ ਅਫਗਾਨ ਤੱਕ ਹੁੰਦੀਆਂ ਸਨ, ਉੱਥੇ ਹੀ ਉਹ ਨੌਜਵਾਨ ਅੱਜ ਜੋ ਛੇ ਛੇ ਫੁੱਟ ਦੇ ਕੱਦ ਦੇ ਸਨ, ਇੱਕ ਛੇ ਇੰਚ ਦੀ ਸਰਿੰਜ ਦੇ ਅੱਗੇ ਸਭ ਕੁਝ ਹਾਰ ਗਏ ਨੇ। ਤੇ ਇੱਕ ਸਿਰਫ ਨੌਜਵਾਨਾਂ ਦਾ ਹੀ ਨਹੀਂ, ਉੱਥੇ ਹੀ ਹੁਣ ਕੁੜੀਆਂ ਵੀ ਇਸ ਦਲਦਲ ਦੇ ਵਿੱਚ ਫਸ ਗਈਆਂ ਨੇ। ਤੇ ਦੂਜੇ ਪਾਸੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੀ ਜੇਕਰ ਗੱਲ ਕਰੀਏ ਤਾਂ ਉਹ ਤਾਂ ਹਮੇਸ਼ਾ ਤੋਂ ਹੀ ਬੇਸਹਾਰਿਆਂ ਦੇ ਸਹਾਰੇ ਬਣਨ ਦੇ ਲਈ ਖੜੀ ਹੁੰਦੀ ਹੈ। ਜਿਨ੍ਹਾਂ ਲੋਕਾਂ ਨੂੰ ਆਪਣੇ ਤੱਕ ਦੁਰਕਾਰ ਚੁੱਕੇ ਹੁੰਦੇ ਨੇ ਜਾਂ ਸਮਾਜ ਦੁਰਕਾਰ ਚੁੱਕਿਆ ਹੁੰਦਾ, ਜਾਂ ਫਿਰ ਸਮਾਜ ਨੇ ਜਿਨ੍ਹਾਂ ਲੋਕਾਂ ਤੇ ਬਹੁਤ ਜ਼ਿਆਦਾ ਅੱਤਿਆਚਾਰ ਤੇ ਘਿਨਾਉਣੀਆਂ ਹਰਕਤਾਂ ਕੀਤੀਆਂ ਹੁੰਦੀਆਂ ਨੇ, ਉਹਨਾਂ ਤੱਕ ਨੂੰ ਸੰਭਾਲਦੀ ਹੈ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਤੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ। ਤੇ ਉੱਥੇ ਹੀ ਵੀਰ ਗੁਰਪ੍ਰੀਤ ਸਿੰਘ ਨੇ ਇੱਕ ਕੁੜੀ ਦੀ ਕਹਾਣੀ ਜਦੋਂ ਦੱਸੀ ਤਾਂ ਉਸ ਕਹਾਣੀ ਨੇ, ਉਸ ਸੱਚਾਈ ਨੇ ਹਰ ਇੱਕ ਅੱਖ ਨੂੰ ਨਮ ਕਰ ਦਿੱਤਾ। ਕਿਵੇਂ ਇੱਕ ਨੌਜਵਾਨ ਕੁੜੀ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਈ ਅਤੇ ਉਸ ਨਸ਼ੇ ਦੀ ਪੂਰਤੀ ਦੇ ਲਈ ਉਸ ਦੇ ਜਿਸਮ ਨੂੰ ਕਿਸ ਤਰ੍ਹਾਂ ਕੁਝ ਨਸ਼ੇ ਦੇ ਸੁਦਾਗਰਾਂ ਵੱਲੋਂ ਨੋਚਿਆ ਜਾਂਦਾ ਸੀ, ਇਸ ਦੀ ਕਹਾਣੀ ਇਹ ਤੁਹਾਡੇ ਵੀ ਰੌਂਗਟੇ ਖੜੇ ਕਰ ਦੇਵੇਗੀ। ਕਿਤੇ ਨਾ ਕਿਤੇ ਇਸ ਬਾਰੇ ਜਾਣਨਾ ਵੀ ਹਰ ਇੱਕ ਦੇ ਲਈ ਜ਼ਰੂਰੀ ਹੈ, ਕਿਉਂਕਿ ਅੱਜ ਸਮਾਜ ਦੇ ਵਿੱਚ ਜੋ ਹੋ ਰਿਹਾ ਹੈ ਉਹ ਤੁਹਾਡੇ ਕਿਸੇ ਕਰੀਬੀ ਦੇ ਨਾਲ, ਕਿਸੇ ਬੱਚੇ ਦੇ ਨਾਲ ਨਾ ਹੋਵੇ। ਇਸ ਲਈ ਇਸ ਕਹਾਣੀ ਨੂੰ ਜ਼ਰੂਰ ਜਾਣੋ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇਸ ਸਮੇਂ ਪੰਜਾਬ ਦੀ ਜੋ ਹਾਲਤ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਸਰਕਾਰ ਉਸ ਤੇ ਕਾਬੂ ਪਾ ਰਹੀ ਹੈ? ਕਿਉਂਕਿ ਮੌਜੂਦਾ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਨਸ਼ੇ ਦੇ ਕਾਰੋਬਾਰੀਆਂ ਦੀ ਜੋ ਕਿ ਜਾਇਦਾਦ ਹੈ ਉਹ ਜ਼ਬਤ ਕੀਤੀ ਜਾਵੇਗੀ। ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਨਸ਼ੇ ਨੂੰ ਬੰਦ ਕਰਨ ਦੇ ਲਈ ਸੁਹਿਰਦ ਹੈ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ। ਤੇ ਆਓ ਦੇਖੋ ਹੁਣ ਇਸ ਕੁੜੀ ਦੀ ਕਹਾਣੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੀ ਧੀ ਰਾਣੀ ਨਵਦੀਪ ਆਪਣੇ ਘਰ ਚੱਲੀ ਆ। ਇੱਕ ਹਫ਼ਤੇ ਦੀ ਛੁੱਟੀ ਲੈ ਕੇ ਚੱਲੀ ਆ। ਇੱਕ ਹਫ਼ਤੇ ਵਾਸਤੇ ਕਹਿੰਦੀ, ਵੀਰੇ ਮੈਂ ਘਰੇ ਜਾ ਕੇ ਆਉਣਾ। ਆਪਣੇ ਆਪ ਨੂੰ ਸਾਬਤ ਕਰਨ ਵਾਸਤੇ, ਆਪਣੇ ਬੱਚਿਆਂ ਨਾਲ, ਆਪਣੀ ਮਦਰ ਨਾਲ, ਆਪਣੀ ਦਾਦੀ ਦੇ ਨਾਲ ਰਹਿਣ ਵਾਸਤੇ ਸਾਡੀ ਧੀ ਘਰ ਜਾ ਰਹੀ ਆ। ਪਿਛਲੇ ਪੰਜ ਮਹੀਨਿਆਂ ਤੋਂ ਨਵਦੀਪ ਸਾਡੇ ਸੁਪਨਿਆਂ ਦੇ ਘਰ ਵਿੱਚ ਆ। ਜ਼ਿੰਦਗੀ ਦੇ ਵਿੱਚ ਬਹੁਤ ਵਾਰੀ ਇਨਸਾਨ ਡਿੱਗਦਾ, ਬਹੁਤ ਵਾਰੀ ਉੱਠ ਕੇ ਖੜਾ ਹੁੰਦਾ। ਨਵਦੀਪ ਵੀ ਉਸੇ ਤਰ੍ਹਾਂ ਇੱਕ ਜ਼ਿੰਦਗੀ ਦੇ ਇੱਕ ਮੋੜ ਤੇ ਆਪਣੇ ਆਪ ਨੂੰ ਇਹਨੇ ਇਕੱਲੀ ਪਾਇਆ। ਹਾਲਾਤ ਇਦਾਂ ਦੇ ਬਣ ਗਏ ਸੀ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਨਵਦੀਪ ਭੈਣ ਕਿਹੜੇ ਹਾਲਾਤਾਂ 'ਚ ਸਾਨੂੰ ਮਿਲੇ ਸੀ। ਪਰ ਸਾਡੀ ਧੀ ਨੇ ਆਪਣੀ ਦ੍ਰਿੜ ਇੱਛਾ ਦੇ ਨਾਲ, ਆਪਣੇ ਇੱਕ ਅੰਦਰੋਂ ਮਜ਼ਬੂਤ ਕਰਕੇ ਆਪਣਾ ਮਨ ਉਸ ਅਲਾਮਤ ਨੂੰ, ਉਸ ਬੁਰਾਈ ਨੂੰ ਆਪਣੇ ਤੋਂ ਦੂਰ ਕੀਤਾ। ਫਿਰ ਬਹੁਤ ਛੇਤੀ ਇਹਨੇ ਰਿਕਵਰ ਕਰਿਆ, ਮੈਡੀਸਨ ਬੰਦ ਕੀਤੀ। ਅੱਜ ਇਹ ਬਿਲਕੁਲ ਇੱਕ ਸਾਫ ਸੁਥਰਾ, ਇੱਕ ਨਰੋਲ ਜੀਵਨ ਬਤੀਤ ਕਰਦੀ ਆ। ਪਰ ਇਹਨੂੰ ਹਜੇ ਵੀ ਇੱਕ ਸਾਲ ਘੱਟੋ ਘੱਟ ਨਿਗਰਾਨੀ ਹੇਠ ਰਹਿਣ ਦੀ ਲੋੜ ਆ, ਕਿਉਂਕਿ ਇਹ ਜਦੋਂ ਇਸ ਤਰ੍ਹਾਂ ਦਾ ਕੋਈ ਨਸ਼ਾ ਰਗਾਂ ਦੇ ਵਿੱਚ ਵਗਦਾ ਚਿੱਟੇ ਵਰਗਾ, ਤਾਂ ਸਾਡੀਆਂ ਜਿਹੜੀਆਂ ਆਪਣੇ ਆਪ ਤੇ ਕਾਬੂ ਪਾਉਣ ਦੀਆਂ ਇੱਛਾਵਾਂ ਹੁੰਦੀਆਂ ਉਹ ਖਤਮ ਹੋ ਜਾਂਦੀਆਂ। ਸਾਡੇ ਕੰਟਰੋਲ 'ਚ ਨਹੀਂ ਰਹਿੰਦਾ ਆਪਣਾ ਮਨ, ਤੇ ਉਹ ਮਨ ਜਿੱਤ ਸਕੇ ਭੈਣ ਆਪਣਾ ਮਨ ਜੀਤੇ ਜੱਗ ਜੀਤੇ, ਆਪਣੇ ਆਉਣ ਵਾਲੇ ਜੀਵਨ ਵਾਸਤੇ ਤਿਆਰ ਹੋ ਸਕੇ। ਤੇ ਨਿੱਕੇ ਨਿੱਕੇ ਦੋ ਬੱਚੇ, ਇੱਕ ਕਰਨਵੀਰ ਸਿੰਘ, ਇੱਕ ਫਤਿਹਵੀਰ ਸਿੰਘ, ਉਹਨਾਂ ਦੇ ਨਾਲ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਪਰਿਵਾਰ ਦੀ ਜਿਹੜੀ ਆਪਸ ਵਿੱਚ ਪ੍ਰੋਬਲਮ ਆ ਗਈ ਸੀ, ਹਸਬੈਂਡ ਤੋਂ ਵੀ ਅਲੱਗ ਹੋ ਗਈ ਸੀ, ਉਹ ਦੁਬਾਰਾ ਤੋਂ ਫੇਰ ਇਕੱਠੇ ਹੋ ਸਕਣ। ਅੱਜ ਉਹਦੇ ਨਾਲ ਵੀ ਸਾਡੀ ਗੱਲ ਹੋਈ। ਗੁਰਪ੍ਰੀਤ ਸਿੰਘ ਨਾਮ ਆ ਨਵਦੀਪ ਭੈਣ ਦੇ ਹਸਬੈਂਡ ਦਾ, ਉਹ ਬਾਹਰ ਬਹਿਰੀਨ ਦੇ ਵਿੱਚ ਆ ਵੀਰ। ਤੇ ਮਹਾਰਾਜ ਕਿਰਪਾ ਕਰਨ, ਬੜਾ ਚੰਗਾ ਇਨਸਾਨ ਆ, ਬਹੁਤ ਹੀ ਸੁਲਝਿਆ ਹੋਇਆ ਇਨਸਾਨ ਆ। ਉਹ ਵੀਰ ਵੀ ਇਹਦੀ ਸਪੋਰਟ ਕਰਨ ਨੂੰ, ਦੁਬਾਰਾ ਫੇਰ ਤੋਂ ਉੱਠ ਕੇ ਖੜੇ ਹੋਣ 'ਚ ਆਪਣੀ ਵਾਈਫ ਦੀ ਮਦਦ ਕਰਨ ਨੂੰ ਤਿਆਰ ਆ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਆਪਣੀ ਭੈਣ ਦੇ ਨਾਲ ਖੜਨ ਦਾ ਬਲ ਬਖਸ਼ਣ ਤੇ ਸਾਡੀ ਛੋਟੀ ਭੈਣ ਨੂੰ ਦੁਬਾਰਾ ਉੱਠ ਕੇ ਖੜੇ ਹੋਣ ਦਾ ਬਲ ਬਖਸ਼ਣ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਕਿਉਂਕਿ ਨਵਦੀਪ ਦੇ ਘਰੇ ਮੰਮੀ ਹੋਈ ਆ। ਮੰਮੀ ਇਹਦੇ ਛੋਟੇ ਭਰਾ ਨੂੰ ਵੀ ਪਾਲ ਰਹੀ ਸੀ, ਇਹ ਬੱਚਿਆਂ ਨੂੰ ਵੀ ਪਾਲਦੀ ਸੀ, ਨਾਲ ਆਪਣੀ ਸੱਸ ਨੂੰ, ਨਵਦੀਪ ਦੀ ਦਾਦੀ ਨੂੰ ਵੀ ਸੰਭਾਲ ਰਹੀ ਸੀ। ਹੁਣ ਨਵਦੀਪ ਦੀ ਦਾਦੀ ਪਿੱਛੇ ਜੇ ਜ਼ਿਆਦਾ ਬਿਮਾਰ ਹੋ ਗਈ ਸੀ, ਫਿਰ ਇੱਥੇ ਲੈ ਆਏ ਸੀਗੇ। ਨਵਦੀਪ ਕਹਿੰਦੀ ਵੀ ਵੀਰੇ ਮੈਂ ਚਾਹੁੰਦੀ ਹਾਂ ਵੀ ਦਾਦੀ ਦਾ ਇਲਾਜ ਆਪਾਂ ਇੱਥੇ ਕਰਾ ਲਈਏ। ਫਿਰ ਅਸੀਂ ਇੱਥੇ ਐਡਮਿਟ ਕਰ ਲਿਆ ਸੀ, ਹਸਪਤਾਲ 'ਚ ਰਹੀ ਮਾਂ। ਇਹਨੂੰ ਵੀ ਛੁੱਟੀ ਮਿਲ ਗਈ ਹਸਪੀਟਲ ਤੋਂ, ਇਹ ਵੀ ਘਰ ਚੱਲੀ ਆ ਤੇ ਨਾਲ ਹੀ ਨਵਦੀਪ ਵੀ ਆਪਣੇ ਘਰ ਜਾ ਰਹੀ ਆ। ਤੇ ਅਗਲੇ ਹਫਤੇ ਫਿਰ ਐਤਵਾਰ ਨੂੰ ਵਾਪਸ ਆਉਣਾ ਹਨਾ, ਸੱਤ ਤਰੀਕ ਨੂੰ। ਪ੍ਰੋਮਿਸ? ਪਾਪਾ ਦੀ ਗੱਲ ਮੰਨਣੀ ਹੈ ਨਾ? ਇੱਕ ਇਹਨੇ ਹੋਰ ਅੱਜ ਮੇਰੇ ਨਾਲ ਪ੍ਰੋਮਿਸ ਕੀਤਾ, ਪ੍ਰੋਮਿਸ ਨਹੀਂ, ਇਹਨੇ ਮੇਰੇ ਤੋਂ ਮੰਗ ਕੇ ਲਈ ਹੈ ਚੀਜ਼ ਵੀ ਬਾਈ ਜੀ ਮੈਂ ਤੁਹਾਨੂੰ ਪਾਪਾ ਕਹਿ ਸਕਦੀ ਹਾਂ, ਵੀ ਮੈਂ ਚਾਹੁੰਦੀ ਹਾਂ ਮੈਂ ਤੁਹਾਡੇ ਤੋਂ ਪਿਓ ਦਾ ਪਿਆਰ ਲਵਾਂ। ਤੇ ਅਸੀਂ ਵੀ ਆਪਣੀ ਧੀ ਨੂੰ ਪਿਓ ਦਾ ਪਿਆਰ ਦੇ ਸਕੀਏ ਤੇ ਸਾਡੀ ਧੀ ਸਾਡੀ ਧੀ ਬਣ ਸਕੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਪੁੱਤ। ਹੁਣ ਤੂੰ ਜਾਣਾ ਘਰੇ, ਆਖੇ ਲੱਗਣਾ, ਮੇਰੇ ਨਾਲ ਸੰਪਰਕ ਰੱਖਣਾ। ਮੇਰੇ ਕੋਈ ਵੀ ਦਿੱਕਤ ਆਵੇ ਮਾਂ, ਤੁਸੀਂ ਫੋਨ ਕਰਨਾ ਸਾਨੂੰ, ਠੀਕ ਹੈ ਪੁੱਤ? ਕੋਈ ਵੀ ਪਰੇਸ਼ਾਨੀ ਆਵੇ ਤੇ ਦੱਸਣਾ ਮਾ ਮੈਨੂੰ, ਫੋਨ ਕਰਨਾ, ਠੀਕ ਆ? ਘਰੇ ਹੀ ਰਹਿਣਾ, ਘਰੋਂ ਬਾਹਰ ਨਹੀਂ ਜਾਣਾ ਮੇਰਾ ਪੁੱਤ, ਠੀਕ ਆ? ਹਜੇ ਪੁੱਤ ਕੁਛ ਚੀਜ਼ਾਂ ਤੈਨੂੰ ਟਾਈਮ ਲੱਗਣਗੀਆਂ ਤੈਨੂੰ ਉਹਦੇ ਚੋਂ ਬਾਹਰ ਆਉਣ ਨੂੰ, ਹਨਾ? ਜਿਉਂਦੀ ਵਸਦੀ, ਠੀਕ ਆ।